ਇਹ ਆਪ ਨੂੰ ਖੁਦ ਨੂੰ ਸਮਝਣਾ ਪਵੇਗਾ, ਖੁਦ ਨੂੰ ਵੇਖਣਾ ਪਵੇਗਾ ਇਸ ਸਾਧ ਬਾਰੇ। ਕਦੇ ਇਹ ਸੰਤ ਬਣਿਆ, ਕਦੇ ਇਹ ਬਾਬਾ ਬਣਿਆ, ਕਦੇ ਇਹ ਭਾਈ ਬਣਿਆ। ਜਿੱਧਰ ਨੂੰ ਇਹਦਾ ਵੇਖਿਆ ਧਿਆਨ ਇਹਨੇ ਲਾ ਕੇ ਵੀ ਜਿੱਧਰ ਨੂੰ ਫਾਇਦਾ ਹੁੰਦਾ ਉਹਦੇ ਨਾਲ ਹੀ ਜਾ ਕੇ ਹੱਥ ਮਿਲਾਉਂਦਾ ਵਾ। ਜਿਨ੍ਹਾਂ ਦੀ ਪਹਿਲਾਂ ਡਟ ਕੇ ਰੱਜ ਕੇ ਇਸ ਬੰਦੇ ਨੇ ਵਿਰੋਧਤਾ ਕੀਤੀ, ਅੱਜ ਉਹਨਾਂ ਲੋਕਾਂ ਦੇ ਹੀ ਪੈਰਾਂ ਦੇ ਵਿੱਚ ਮੈਂ ਕਵਾਂਗਾ ਜਾ ਕੇ ਬਹਿ ਗਿਆ। ਆ ਵੀਡੀਓ ਤੁਸੀਂ ਸਾਰਿਆਂ ਨੇ ਵੇਖ ਹੀ ਲਈਆਂ। ਜਿਨ੍ਹਾਂ ਲੋਕਾਂ ਬਾਰੇ ਇਹ ਕਿਸੇ ਸਮੇਂ ਮਾੜਾ ਬੋਲਦਾ ਰਿਹਾ, ਪੁਜਾਰੀ ਕਹਿ ਕੇ ਉਹਨਾਂ ਨੂੰ ਭੰਡਦਾ ਰਿਹਾ, ਉਹਨਾਂ ਲੋਕਾਂ ਦੇ ਹੀ ਨਾਲ ਅੱਜ ਇਹ ਨਡਾਲੇ ਦੀ ਧਰਤੀ ਤੇ ਜਾਂ ਹੋਰਾਂ ਥਾਵਾਂ ਤੇ ਬਹਿ ਬਹਿ ਕੇ ਉਹਨਾਂ ਦੇ ਨਾਲ ਧਾਰਮਿਕ ਸਮਾਗਮ ਜਿਹੜੇ ਨੇ ਉਹ ਕਰਦਾ ਰਿਹਾ। ਸਰੋਵਰਾਂ ਬਾਰੇ ਇਹ ਬੋਲਿਆ, ਧਾਰਮਿਕ ਅਸਥਾਨਾਂ ਬਾਰੇ ਇਹ ਬੋਲਿਆ, ਇੱਥੋਂ ਤੱਕਰ ਕਿ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਬੇਸ਼ੱਕ ਮਿਸ਼ਨਰੀ ਕਾਲਜਾਂ ਕੋਲੇ ਜਾਂ ਉਹਨਾਂ ਦੇ ਪ੍ਰਚਾਰਕਾਂ ਦੇ ਕੋਲੇ ਪ੍ਰਚਾਰ ਦੇ ਸਾਧਨ ਘੱਟ ਨੇ, ਪਰ ਘੱਟੋ ਘੱਟ ਉਹਨਾਂ ਦਾ ਸਟੈਂਡ ਤਾਂ ਹੈ। ਤੇਰਾ ਸਟੈਂਡ ਤੇ ਦੋਧੀਆਂ ਦੇ ਸਟੈਂਡ ਤੋਂ ਵੀ ਮਾੜਾ ਵਾ। ਦੋਧੀਆਂ ਦੇ ਦੋਧੀਆਂ ਦੇ ਮੋਟਰਸਾਈਕਲ ਤੇ ਵੀ ਘੱਟੋ ਘੱਟ ਸਟੈਂਡ ਹੈ। ਉਹ ਇਸ ਗੱਲ ਦੀ ਹਾਮੀ ਭਰਦੇ ਨੇ ਵੀ ਅਸੀਂ ਆਪਣੇ ਮਾਲਕ ਦੇ ਪ੍ਰਤੀ ਵਫਾਦਾਰ ਹਾਂ। ਪਹਿਲਾਂ ਤੂੰ ਸਾਧ ਬਣ ਕੇ ਸੰਗਤ ਨੂੰ ਗੁੰਮਰਾਹ ਕੀਤਾ, ਮੁੜ ਕੇ ਭਾਈ ਬਣ ਕੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀਆਂ ਫੋਟੋਆਂ ਦੇ ਨਾਲ ਲੋਕਾਂ ਦੇ ਦਿਮਾਗ ਵਿੱਚ ਉਹ ਗੱਲ ਭਰਦਾ ਪਿਆ ਵਾਂ, ਜਿਸ ਫੋਟੋ ਦੀ ਪੂਜਾ ਤੋਂ, ਮੂਰਤੀ ਦੀ ਪੂਜਾ ਤੋਂ ਗੁਰੂ ਸਾਹਿਬ ਕੱਢ ਕੇ ਗਏ, ਤੇਰੇ ਵਰਗਾ ਸਾਧ ਆਮ ਸੰਗਤਾਂ ਨੂੰ ਭੁਲੇਖੇ 'ਚ ਪਾ ਕੇ ਉਧਰਲੇ ਪਾਸੇ ਤੋਰਦਾ ਪਿਆ ਦੁਬਾਰੇ।